ਬੀਬਾ ਚੇਅਰਮੈਨ ਭਾਦਸੋਂ ਮੁਰਦਾਬਾਦ।
ਜਾ ਕੇ ਆਏ ਨੇ ਪ੍ਰਧਾਨ ਜੀ ਨੇ ਸਾਡੇ ਨਾਲ। ਹਾਂਜੀ ਪ੍ਰਧਾਨ ਜੀ, ਕੀ ਗੱਲਬਾਤ ਹੋਈ ਹੈ ਜੀ, ਥਾਣੇ ਜਾ ਕੇ ਆਏ ਹੋ?
ਦੇਖੋ ਸਰ, ਬਹੁਤ ਵੱਡੀ, ਮੈਂ ਤਾਂ ਇਹ ਕਹਿਣਾ ਵੀ ਜੋ ਸਾਡੀ ਸ਼ੁਰੂਆਤ ਹੈ ਉਹ ਚੰਗੀ ਹੋਈ ਹੈ। ਤੇ ਮੈਂ ਪਹਿਲਾਂ ਤਾਂ ਧੰਨਵਾਦ ਜੀ ਪੱਤਰਕਾਰ ਸਾਹਿਬਾਨਾਂ ਦਾ ਤੇ ਸਾਡੇ ਪ੍ਰਸ਼ਾਸਨ ਨੇ ਜੋ ਸਾਡੀ ਗੱਲ ਸੁਣੀ, ਸਾਡੀ ਆਵਾਜ਼ ਉਹਨਾਂ ਤੱਕ ਪਹੁੰਚੀ, ਕਿਉਂਕਿ ਮੌਕੇ ਦੇ ਅਫਸਰ, ਮੌਕੇ ਦੀ ਸਰਕਾਰ ਨੂੰ ਹੱਥ ਪਾਉਣਾ ਕੋਈ ਛੋਟੀ ਮਾਮੂਲੀ ਗੱਲ ਨਹੀਂ। ਔਰ ਉਹਨਾਂ ਨੇ ਜੋ ਮਤਲਬ ਵਾਅਦੇ ਕੀਤੇ ਸੀ ਵੀ ਆਹ ਕਰਾਂਗੇ, ਆਹ ਕਰਾਂਗੇ, ਪਰ ਉਹਨਾਂ ਨੇ ਇਸ ਟਾਈਮ ਮੌਕੇ ਦੀ ਨਜ਼ਾਕਤ ਨੂੰ ਦੇਖਦਾ ਹੋਵੇ, ਸਾਡੇ ਡਰਾਈਵਰ ਵੀਰ ਦੇ ਇਕੱਠ ਨੂੰ ਦੇਖਦੇ ਹੋਏ ਉਹਨਾਂ ਨੇ ਉਹਨਾਂ ਦੀ ਗੱਡੀ ਦੀ ਅਰੈਸਟ ਪਾਈ ਹੈ ਜੀ। ਚੇਅਰਮੈਨ ਸਾਹਿਬ ਦੀ ਗੱਡੀ ਥਾਣੇ ਅੰਦਰ ਆ ਚੁੱਕੀ ਹੈ। ਦੂਜੀ ਬੇਨਤੀ ਜੀ, ਜੋ ਕੱਲ ਦੇ ਅਸੀਂ ਪੁਰਜ਼ੋਰ ਸਾਡੀ ਅਪੀਲ ਸੀਗੀ ਵੀ ਉਹਨਾਂ ਤੇ FIR ਹੋਣੀ ਚਾਹੀਦੀ ਆ, ਉਹ ਵੀ ਸਾਡੀ ਉਹਨਾਂ ਨੇ ਐਕਸੈਪਟ ਕਰ ਲਈ ਹੈ। ਸ਼ਾਮ ਤੱਕ ਸਾਨੂੰ ਉਹਦਾ ਨੰਬਰ ਮਿਲ ਜਾਊਗਾ। ਤੇ ਅਸੀਂ ਇਹੀ ਚਾਹੁੰਦੇ ਕਿ ਦੇਖੋ, ਸਰਕਾਰ ਅੱਗੇ ਅਸੀਂ ਮੱਥਾ ਨਹੀਂ ਲਾ ਸਕਦੇ, ਸਰਕਾਰ ਨੂੰ ਅਸੀਂ ਜਿਤਾਉਣਾ ਹੀ ਚਾਹੁੰਦੇ ਆ ਵੀ ਉਹ ਜਾਗੇ, ਪ੍ਰਸ਼ਾਸਨ ਨੂੰ ਵੀ ਅਸੀਂ ਜਗਾਉਣਾ ਹੀ ਚਾਹੁੰਦੇ ਆ। ਅਗਰ ਰੋਡ ਤੇ ਜਾਂਦਿਆਂ ਕਿਸੇ ਤਰ੍ਹਾਂ ਸਾਡੇ ਭਰਾ ਤੋਂ ਜਾਂ ਕਿਸੇ ਤੋਂ ਅਣਗਹਿਲੀ ਹੋ ਗਈ ਤਾਂ ਉਹਦਾ ਹੱਲ ਹੈ, ਉਹ ਬੈਠ ਕੇ ਦੋਏ ਧਿਰਾਂ ਸਹਿਮਤੀ ਨਾਲ ਉਸ ਦਾ ਹੱਲ ਕਰ ਸਕਦੀਆਂ। ਜੇ ਹੁਣ ਇੱਕ ਬੰਦਾ ਕਹੇ ਵੀ ਮੈਂ ਮੌਕੇ ਦੀ ਸਰਕਾਰ ਆ, ਤੁਹਾਨੂੰ ਨੱਥ ਪਾ ਦੂੰਗਾ, ਇਹ ਨਹੀਂ ਹੋ ਸਕਦਾ। ਸੋ ਮੈਂ ਕਦਰ ਕਰਦਾ ਪੱਤਰਕਾਰ ਸਾਹਿਬਾਨਾਂ ਦੀ, ਪ੍ਰਸ਼ਾਸਨ ਦੀ। ਤੇ ਅਗਲੀ ਰਣਨੀਤੀ ਅਸੀਂ ਜੇ ਅਗਰ ਉਹਨਾਂ ਤੇ ਹੁਣ ਬਹਿ ਕੇ ਕੋਈ ਕਾਰਵਾਈ ਨਾ ਕੀਤੀ ਤਾਂ ਅਸੀਂ ਅਗਲੀ ਰਣਨੀਤੀ ਫਿਰ ਤਿਆਰ ਕਰਾਂਗੇ। ਇਸ ਟਾਈਮ ਅਸੀਂ ਇਹ ਧਰਨੇ ਨੂੰ ਸਮਾਪਤ ਕਰਨ ਦੀ ਅਪੀਲ ਕਰਦੇ ਹਾਂ ਸਾਰੇ ਵੀਰ।
ਪੋਸਟਪੋਨ ਕਰ ਰਹੇ ਹੋ ਜੀ?
ਹਾਂਜੀ, ਹਾਂਜੀ।
ਜੀ, ਸੋ ਕਿਸ ਤਰ੍ਹਾਂ ਦੇਖਦੇ ਹੋ? ਹਾਂਜੀ, ਕਹਿੰਦੇ ਜੀ ਬਈ ਸ਼ਾਮ ਤੱਕ ਸਾਰੀ ਕਾਰਵਾਈ ਹੋ ਜੂ, ਗੱਡੀ ਉਹਨਾਂ ਦੀ ਆ ਗਈ ਆ।
ਇਹ ਦੇਖੋ ਜੀ, ਹੁਣ ਤਾਂ ਵਾਅਦਾ ਦਿੱਤਾ ਹੋਇਆ, ਐਸਐਚਓ ਸਾਹਿਬ ਨੇ ਸਾਨੂੰ ਕਿਹਾ ਆ ਵੀ ਅਸੀਂ ਪਰਚਾ ਕਰ ਰਹੇ ਹਾਂ, ਗੱਡੀ ਉਹਦੀ ਆ ਗਈ ਥਾਣੇ ਜੀ। ਇਹ ਬੰਦੇ ਸਾਡੇ ਗਏ ਨੇ, ਦੇਖ ਕੇ ਵੀਡੀਓ ਬਣਾਈ ਹੈ, ਗੱਡੀ ਪਹੁੰਚ ਚੁੱਕੀ ਆ। ਵੀ ਹੁਣ 1.5 ਘੰਟੇ ਦਾ ਟਾਈਮ ਦਿੱਤਾ ਹੋਇਆ ਹੈ ਵੀ ਜੇ ਤਾਂ ਉਹਨਾਂ ਨੇ ਐਫ ਸਾਨੂੰ ਕਾਪੀ ਦਿੰਦੇ ਨੇ, ਠੀਕ ਆ, ਉਹਨਾਂ 1.5 ਘੰਟੇ ਦੀ ਸ਼ਾਮ ਤੱਕ ਵੇਟ ਕਰ ਲਾਂਗੇ, ਕੋਈ ਗੱਲ ਨਹੀਂ ਹੈਗੀ। ਵੀ ਜੇ ਨਾ ਦਿੱਤਾ, ਅਸੀਂ ਸਵੇਰੇ ਭਾਈ ਫੇਰ ਧਰਨਾ ਲਾਵਾਂਗੇ ਇਹ ਧਰਨਾ ਸਾਡਾ ਜਾਰੀ ਰਹੂਗਾ।
ਜੀ।
ਦੇਖੋ ਟਿਵਾਣਾ ਸਾਹਿਬ, ਗੱਲ ਇਹ ਹੈ, ਅਸੀਂ ਤਾਂ ਇਹਨਾਂ ਦੇ ਨਾਲ ਆ, ਜਿਵੇਂ ਇਹ ਕਹਿਣਗੇ, ਇਹਨਾਂ ਦੀ ਤਸੱਲੀ ਹੋਣੀ ਚਾਹੀਦੀ ਹੈ। ਪਰ ਇੱਕ ਤਾਂ ਪਬਲਿਕ ਇਹਨਾਂ ਦੀ ਜਿੱਤ ਹੈ ਨਾ, ਜਿਹੜਾ ਰਾਤ ਫੋਨ ਕਰਕੇ ਕਹਿੰਦਾ ਤੀ ਹੰਕਾਰ 'ਚ ਵੀ ਮੇਰੇ ਘਰੇ ਆਓ, ਉਹਦੀ ਗੱਡੀ ਤਾਂ ਬਾਉਂਡ ਹੋ ਗਈ ਨਾ ਥਾਣੇ। ਚਲੋ ਹੁਣ ਇਹ ਜਿਵੇਂ ਕਹਿੰਦੇ ਨੇ ਵੀਰ, ਕੋਈ ਗੱਲ ਨਹੀਂ, ਫੇਰ ਕਿਹੜਾ ਉਹ ਕਹਿੰਦੇ ਵੀ ਖੀਰ ਮੁੱਕ ਗਈ, ਅਸੀਂ ਕਿਹੜਾ ਸਰਾਧਾਂ ਦੀ ਉਡੀਕ ਕਰਨੀ ਹੈ। ਅਸੀਂ ਤਾਂ ਹੁਣ ਵਿਹਲੇ ਆਂ, ਦੁਬਾਰਾ ਆ ਕੇ ਫੇਰ ਇਸ ਕੰਮ ਤੇ ਬਹਿ ਜਾਂਗੇ। ਲੋਕਾਂ ਦੇ ਨਾਲ ਅਸੀਂ ਤਾਂ ਖੜਨਾ ਹੀ ਖੜਨਾ ਹੈ, ਜਿੱਥੇ ਮਰਜ਼ੀ ਹੋਵੇ। ਚਲੋ ਹੁਣ ਇਹ ਮੁੰਡੇ ਕਹਿੰਦੇ ਵੀ ਸਾਨੂੰ ਵਿਸ਼ਵਾਸ ਆ, 2 ਘੰਟੇ ਦੇਖ ਲਾਂਗੇ, ਫਿਰ ਅਗਲਾ ਪ੍ਰੋਗਰਾਮ ਜੋ ਇਹਨਾਂ ਦਾ ਉਹ ਫੇਰ ਚੱਕ ਲਾਂਗੇ ਫੱਟੇ ਜੀ।
ਜੀ, ਪ੍ਰਸ਼ਾਸਨ ਨੇ ਗੱਡੀ ਉਹਨਾਂ ਦੀ ਲਿਆ ਕੇ ਚੇਅਰਮੈਨ ਸਾਹਿਬ ਦੀ ਥਾਣੇ ਖੜਾ ਲਈ ਆ। ਸੋ ਕਹਿੰਦੇ ਬਹੁਤ ਵੱਡੀ ਜਿੱਤ ਆ। ਕਾਰਵਾਈ ਆ ਜਿਹੜੀ ਸ਼ਾਮ ਤੱਕ FIR ਦੀ ਕਾਪੀ ਆ ਜਿਹੜੀ ਇਹਨਾਂ ਨੂੰ ਮਿਲ ਜੂਗੀ, ਪਰਚਾ ਕਹਿੰਦੇ ਦਰਜ ਹੋ ਜੂਗਾ। ਜੇ ਪ੍ਰਸ਼ਾਸਨ ਨੇ ਟਾਲਿਆ, ਕਾਰਵਾਈ ਨਾ ਕੀਤੀ, ਤਾਂ ਕੱਲ ਨੂੰ ਫੇਰ ਇਸੇ ਤਰ੍ਹਾਂ ਧਰਨਾ ਹੈ ਜਿਹੜਾ ਇਸੇ ਚੌਂਕ ਦੇ ਵਿੱਚ ਕਹਿੰਦੇ ਵੱਡੇ ਪੱਧਰ ਤੇ ਲੱਗ ਜਾਣਾ ਹੈ, ਵਧਾ ਕੇ ਕੰਮ ਹੋਣਾ ਹੈ, ਇਕੱਠ ਵੱਡਾ ਕੀਤਾ ਜਾਊਗਾ ਜੇ ਪ੍ਰਸ਼ਾਸਨ ਬਣਦੀ ਕਾਰਵਾਈ ਨਹੀਂ ਕਰੂਗਾ। ਫਿਲਹਾਲ ਕੀ ਹੁੰਦਾ ਹੈ ਤਾਂ ਸਮਾਂ ਦੱਸੂ। ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।